Tarun Chugh ਦੀ ਫੈਮਿਲੀ ਚੋਂ ਬੇਟਾ ਵਰੁਣ ਸਾਡੇ ਨਾਲ ਹੈ, ਜਿਨ੍ਹਾਂ ਨੇ ਆਪਣਾ ਮਤ ਅਧਿਕਾਰ ਜਿਹੜਾ ਹੈ ਉਹਨੂੰ ਮਤਦਾਨ ਕੀਤਾ ਹੈ। ਤਾਂ, ਅਹ, ਵਰੁਣ, ਅੱਜ ਕਾਰਪੋਰੇਸ਼ਨ ਇਲੈਕਸ਼ਨ ਹੈ, ਮਿਨੀ ਗਵਰਨਮੈਂਟ ਕਿਹਾ ਜਾਂਦਾ ਹੈ, ਉਸ ਦੇ ਆਪਣੇ ਨੁਮਾਇੰਦੇ ਦੇ ਨੂੰ ਪਸੰਦੀਦਾ ਉਮੀਦਵਾਰ ਨੂੰ ਤੁਸੀਂ ਵੀ ਵੋਟ ਪਾਈ, ਫੈਮਿਲੀ ਦੇ ਨਾਲ ਪਹੁੰਚੋ ਔਰ ਖਾਸ ਕਰਕੇ ਤੁਸੀਂ ਦਿੱਲੀ ਤੋਂ ਇੱਥੇ ਆਉਂਦੇ ਹੋ। ਹਰ ਸਾਲ ਹਰ ਵਾਰੀ ਜਦੋਂ ਚਾਹੇ ਉਹ ਐਮਪੀ ਦੇ ਇਲੈਕਸ਼ਨ ਹੋਣ, ਚਾਹੇ ਕਾਰਪੋਰੇਸ਼ਨ ਇਲੈਕਸ਼ਨ ਹੋਣ, ਐਮਐਲਏ ਇਲੈਕਸ਼ਨ, ਤੁਸੀਂ ਜ਼ਰੂਰ ਆਉਂਦੇ ਹੋ।
ਦੇਖੋ, ਇਹ ਅਧਿਕਾਰ ਹੈ ਜੀ ਜਿਹੜਾ ਸਾਡੇ ਕਨਸਟੀਟਿਊਸ਼ਨ ਨੇ ਸਾਨੂੰ ਦਿੱਤਾ ਹੈ ਤੇ ਸਾਡੇ ਜਿਹੜੇ ਫਰੀਡਮ ਫਾਈਟਰਸ ਸੀ, ਉਹ ਲੜ ਕੇ ਅਧਿਕਾਰ ਅਸੀਂ ਲਿੱਤਾ ਸੀ ਤੇ ਉਹਦੀ ਪਾਲਣਾ ਕਰਨ ਕਾਰਨ ਮੈਂ ਆਨਾ ਦਿੱਲੀ ਤੋਂ ਸਪੈਸ਼ਲ ਵੋਟ ਕਰਨ। ਤੇ ਇੱਕ ਮੇਰਾ ਦਿਲ ਵੀ ਕਰਦਾ ਹੈ ਅੰਮ੍ਰਿਤਸਰ ਆਉਣ ਨੂੰ, ਬਟ ਮੈਂ ਪ੍ਰੈਕਟਿਸ ਕਰਦਾ ਸੁਪਰੀਮ ਕੋਰਟ 'ਚ। ਹੁਣ ਸੁਪਰੀਮ ਕੋਰਟ ਦਿੱਲੀ ਹੈ ਤੇ ਮੈਨੂੰ ਦਿੱਲੀ ਰਹਿਣਾ ਪੈਂਦਾ ਜ਼ਿਆਦਾਤਰ, ਤੇ ਤਾਂ ਕਰਕੇ ਅੱਜ ਹੁਣ ਮੈਂ ਵੋਟ ਕੀਤਾ ਹੈ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਲਈ ਤੇ ਬਹੁਤ ਅੱਛਾ ਲੱਗਾ। ਔਰ ਮੈਂ ਇਹੀ ਯੂਥ ਨੂੰ ਕਹਿਣਾ ਚਾਹੂੰਗਾ ਕਿ ਜਿਹੜੇ ਵੀ ਨਹੀਂ ਪੰਜਾਬ ਤੋਂ ਬਾਹਰ ਨੇ, ਜਦੋਂ ਇਹੋ ਜਿਹਾ ਮੌਕਾ ਮਿਲੇ ਵੋਟ ਕਰਨ ਜ਼ਰੂਰ ਆਉਣਾ ਚਾਹੀਦਾ, ਜੇ ਸਾਡਾ ਵੋਟ ਕਿਸੇ ਵੀ ਸ਼ਹਿਰ 'ਚ ਬਣਿਆ ਹੈ।
ਹੂੰ ਹੂੰ। ਦੇਖੋ, ਤੁਸੀਂ ਗੱਲ ਕੀਤੀ ਹੈ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਵੋਟ ਪਾਉਣੀ, ਕਿਉਂਕਿ ਇਹ ਮਿਨੀ ਗਵਰਨਮੈਂਟ ਕਿਹਾ ਜਾਂਦਾ ਹੈ ਇਹਨੂੰ, ਇਹ ਸ- ਆਮ ਆਦਮੀ ਵੀ ਆਪਣੇ ਪਾਰਸ਼ਦ ਤੱਕ ਪਹੁੰਚ ਕਰ ਸਕਦਾ ਹੈ। ਐਮਐਲਏ ਔਰ ਮੰਤਰੀਆਂ ਤੱਕ ਤਾਂ ਜਾਣਾ ਥੋੜਾ ਜਿਹਾ ਅਹ, ਮੁਸ਼ਕਲ ਹੁੰਦਾ, ਮਗਰ ਫਿਰ ਵੀ ਅਹ, ਪਾਰਸ਼ਦ ਜਦੋਂ ਚੁਣਿਆ ਜਾਂਦਾ ਹੈ ਉਹਨੂੰ ਘਰੋਂ ਵੀ ਫੜ ਕੇ ਲਿਆਇਆ ਜਾਂਦਾ ਜੀ, ਇਹ ਸਾਡਾ ਕੰਮ ਕਰਾਓ। ਉਹਦੇ ਇਲੈਕਸ਼ਨ ਨੇ, ਉਹਦੇ ਇਲੈਕਸ਼ਨ ਚਾਹੇ ਲੇਟ ਹੋ ਰਹੇ ਨੇ, ਮਗਰ ਹਜੇ ਵੀ ਸਮੇਂ ਹੈਗਾ, ਦੋ ਸਾਲ ਪਏ ਨੇ ਗਵਰਨਮੈਂਟ ਦੇ।
ਦੇਖੋ, ਬਹੁਤ ਜ਼ਰੂਰੀ ਹੈ, ਤੁਸੀਂ ਬਹੁਤ ਅੱਛਾ ਵਿਸ਼ੇ ਰੱਖਿਆ ਕਿ ਜਿੱਦਾਂ ਜਿਹੜਾ ਕਾਉਂਸਲਰ ਹੈ ਉਹ ਤੁਹਾਡਾ ਫਸਟ ਏਡ ਹੈ। ਮਤਲਬ ਜਦੋਂ ਵੀ ਕੋਈ ਦਿੱਕਤ ਆਉਂਦੀ, ਉਹ ਫਸਟ ਏਡ ਹੈ। ਸਭ ਤੋਂ ਪਹਿਲੇ ਤੁਸੀਂ ਅਪਰੋਚ ਕਰਦੇ ਹੋ ਕਾਉਂਸਲਰ ਕੋਲ, ਫਿਰ ਉਸ ਤੋਂ ਬਾਅਦ ਗਾਂਹ ਐਮਐਲਏ, ਗਾਂਹ ਫਿਰ ਐਮਪੀ, ਫਿਰ ਗਾਂਹ ਮੰਤਰੀ। ਤੇ ਬਹੁਤ ਜ਼ਰੂਰੀ ਹੈ ਕਿ ਕਾਉਂਸਲਰ ਤੁਹਾਡੇ ਇਲਾਕੇ ਦਾ ਅੱਛਾ ਬੰਦਾ ਹੋਣਾ ਚਾਹੀਦਾ ਜਿਹਨੇ ਸਾਰਾ ਵਿਕਾਸ ਕਰਾਉਣਾ, ਉਹੀ ਤੁਹਾਡੀ ਆਵਾਜ਼ ਅੱਗੇ ਵੱਡੇ ਨੁਮਾਇੰਦਿਆਂ ਅੱਗੇ ਰੱਖਦਾ। ਤੇ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਅੰਮ੍ਰਿਤਸਰ ਦਾ ਮੇਅਰ ਜਿਹੜਾ ਬਣਨਾ ਹੈ, ਜਿਹੜੇ ਵੀ ਕਾਰਪੋਰੇਸ਼ਨ ਜਿੱਤੇਗੀ, ਉਹ ਬਹੁਤ ਜ਼ਰੂਰੀ ਹੈ ਅੰਮ੍ਰਿਤਸਰ ਦਾ ਮੇਅਰ। ਇੱਕ ਅੰਮ੍ਰਿਤਸਰ ਇੱਕ ਪੂਰੇ ਵਿ- ਦੇਸ਼ ਵਿਦੇਸ਼ 'ਚ ਬਹੁਤ ਉੱਪਰ ਜਗ੍ਹਾ ਹੈ, ਕਿਉਂਕਿ ਇੱਥੇ ਸ੍ਰੀ ਦਰਬਾਰ ਸਾਹਿਬ ਜੀ, ਦੁਰਗਿਆਣਾ ਮੰਦਿਰ ਜੀ, ਤਾਂ ਕਰਕੇ ਅੰਮ੍ਰਿਤਸਰ ਦਾ ਮੇਅਰ, ਅੰਮ੍ਰਿਤਸਰ ਦੀ ਕਾਰਪੋਰੇਸ਼ਨ ਬਹੁਤ ਜ਼ਰੂਰੀ ਹੈ ਸਾਡੇ ਲਈ।
ਤੁਹਾਡੇ ਪਿਤਾ ਜੀ BJP ਤੋਂ ਨੇ, ਤੁਸੀਂ ਹੋ ਸਕਦਾ ਹੈ ਕਿ ਉਧਰ ਹੋਵੋ, ਮਗਰ ਫਿਰ ਵੀ ਮੇਰਾ ਸਵਾਲ ਤੁਹਾਡੇ ਕੋਲ ਹੈਗਾ ਕਿ ਤੁਹਾਡਾ ਕੀ ਵਿਚਾਰ ਹੁੰਦਾ ਕਿ ਜਦੋਂ ਤੁਸੀਂ ਵੋਟ ਪਾਉਣ ਲੱਗੇ ਹੋ, ਕਿਆ ਅ, ਆਪਣੀ ਮਾਂ ਪਾਰਟੀ ਨੂੰ ਵੋਟ ਪਾ ਰਹੇ ਹੋ ਜਾਂ ਕੋਈ ਹੋਰ ਜਿਹਨਾਂ ਕੋਈ ਕੰਮ ਕਰਵਾਇਆ ਉਹਨਾਂ ਨੂੰ ਦੇ ਰਹੇ ਹੋ?
ਦੇਖੋ, ਮੈਂ ਤਾਂ ਸੰਘ ਦਾ ਸਵੈਮ ਸੇਵਕ ਹਾਂ ਤੇ ਮੈਂ ਭਾਰਤੀ ਜਨਤਾ ਪਾਰਟੀ ਦਾ ਹੀ ਸਮਰਥਨ ਕਰਦਾ, ਕਿਉਂਕਿ ਕਾਫੀ ਚੀਜ਼ਾਂ ਨੇ ਪਾਰਟੀ ਨੇ ਦੇਸ਼ ਲਈ ਜਾਂ ਪ੍ਰਦੇਸ਼ ਲਈ ਕੀਤੀਆਂ ਨੇ, ਤੇ ਉਹ ਨੀਤੀਆਂ ਨੂੰ ਦੇਖ ਕੇ ਅਸੀਂ ਇੱਕ ਮਨ ਬਣਾਇਆ ਕਿ ਪਾਰਟੀ ਨੂੰ ਹੀ ਵੋਟ ਕਰੀਏ।
ਸ਼ੁਕਰੀਆ।
Thank you.
So Varun a, supreme court ਦੇ ਵਕੀਲ ਨੇ ਬੇਸ਼ੱਕ, ਮਗਰ ਉਹਨਾਂ ਨੂੰ ਆਪਣਾ ਮਤ ਅਧਿਕਾਰ ਜਿਹੜਾ ਮਤ ਦਾ ਦਾਨ ਹੈ ਉਹ ਕਰਨਾ ਆਂਦਾ ਹੈ ਔਰ ਹਰ ਵਾਰ ਚਾਹੇ ਉਹ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣ, ਚਾਹੇ ਐਮਐਲਏ ਦੇ ਇਲੈਕਸ਼ਨ ਹੋਣ, ਚਾਹੇ ਐਮਪੀ ਇਲੈਕਸ਼ਨ ਹੋਣ, ਇਹ ਚੁੱਘ ਪਰਿਵਾਰ ਇੱਥੇ ਪਹੁੰਚਦਾ ਹੈ ਔਰ ਆਪਣੇ ਵੋਟ ਦਾ ਅਨੁ- ਅਹ ਵੋਟ ਦਾ ਜਿਹੜੇ ਵੋਟ ਪਾਉਣ ਦਾ ਅਧਿਕਾਰ ਹੈ ਉਹਨਾਂ ਕੋਲ, ਉਹਨੂੰ ਨਿਭਾਉਂਦਾ ਹੈ। ਸੋ Varun Chugh, ਜੋ ਕਿ ਸੁਪਰੀਮ ਕੋਰਟ ਦੇ ਵਕੀਲ ਨੇ, ਉਹਨਾਂ ਨੇ ਵੀ ਅੱਜ ਆਪਣਾ ਵੋਟ ਕਾਸਟ ਕੀਤਾ ਹੈ ਔਰ ਆਪਣਾ ਪਸੰਦੀਦਾ ਉਮਾ- ਉਮੀਦਵਾਰ ਜਿਹੜਾ ਚੁਣੇਗਾ, ਉਹਨੂੰ ਪਾਰਸ਼ਦ ਬਣਾਉਣ ਦਾ ਬਣਾਏਗਾ ਔਰ ਸਰਕਾਰ ਜਿਹੜੀ ਵੀ ਲੋਕਲ ਗਵਰਨਮੈਂਟ ਇੱਥੇ ਬਣੇਗੀ, ਸ਼ਹਿਰ ਦੇ ਕੰਮ ਕਰਵਾਏਗੀ, ਸ਼ਹਿਰ ਦੇ ਲੋਕਾਂ ਦੇ ਲਈ ਕੰਮ ਆਏਗੀ। ਇਸ ਇਸ ਸੋਚ ਕੇ ਇਸ ਸੋਚ ਕੇ ਉਹਨਾਂ ਨੇ ਆਪਣਾ ਮਦਦਗਾਰ ਕੀਤਾ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।